ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਹੜ੍ਹਾਂ ਦੀ ਮਾਰ ਜਿਹੜੀ ਪੰਜਾਬ ਦੇ ਵਿੱਚ ਦਿਨ ਬ ਦਿਨ ਪੈ ਰਹੀ ਹੈ, ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਨਿਕਲ ਕੇ ਨਹੀਂ ਸਾਹਮਣੇ ਆ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਅੱਜ ਪੰਜਾਬ ਦੇ ਕਿਸਾਨ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਏਸੀਆਂ ਵਿੱਚ ਸੌਂਦੇ ਨੇ, ਇਹਨਾਂ ਕੋਲ ਲੱਖਾਂ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੇ, ਅੱਜ ਉਹ ਕਿਸਾਨ ਡੁੱਬਾ ਹੋਇਆ ਹੈ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਜਿਹੜੇ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਦੂਜਿਆਂ ਨੂੰ ਤੰਜ ਕੱਸਦੇ ਨਜ਼ਰ ਆਉਂਦੇ ਨੇ, ਲੇਕਿਨ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬ ਨੂੰ ਜ਼ਰੂਰਤ ਹੈ। ਗੁਰਦਾਸਪੁਰ ਤੋਂ ਲੈ ਕੇ ਫਿਰੋਜ਼ਪੁਰ ਤੱਕ, ਪਠਾਨਕੋਟ, ਜਿੰਨੇ ਵੀ ਬਾਰਡਰ ਏਰੀਏ ਨੇ, ਫਾਜ਼ਿਲਕਾ, ਸਾਰੇ ਹੀ ਜਿਹੜੇ ਨੇ ਪਾਣੀ ਦੇ ਵਿੱਚ ਡੁੱਬੇ ਪਏ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਮਿਲਨਾਡੂ ਵਿੱਚ ਮਿਡ ਮੀਲ ਦੀਆਂ ਗੱਲਾਂ ਕਰ ਰਹੇ ਨੇ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਂ ਕੁਕੜੀ ਤੇ ਐਮਐਸਪੀ ਦਵਾਂਗਾ, ਮੈਂ ਬੱਕਰੀ ਤੇ ਐਮਐਸਪੀ ਦਵਾਂਗਾ, ਜੇ ਤੁਹਾਡੀ ਮੱਝ ਮਰਦੀ ਮੈਂ ਉਹਦੇ ਤੇ ਦਵਾਂਗਾ। ਤੇ ਅੱਜ ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੇ ਨੇ ਲੱਖਾਂ ਦੀ ਤਾਦਾਦ ਦੇ ਲੋਕ ਖੜੇ ਹੋ ਗਏ ਨੇ, ਲੇਕਿਨ ਭਗਵੰਤ ਸਿੰਘ ਮਾਨ ਕਿਸੇ ਪਾਸੇ ਵੀ ਦਿਖਾਈ ਨਹੀਂ ਦੇ ਰਹੇ। ਜੇਕਰ ਗੱਲ ਕਰੀਏ, ਉਹ ਤਸਵੀਰਾਂ ਦਿਖਣ ਦਿਖਣ ਯੋਗ ਨਹੀਂ ਰਹਿ ਰਹੀਆਂ, ਦੇਖੀਆਂ ਨਹੀਂ ਜਾ ਰਹੀਆਂ, ਕਿਉਂਕਿ ਲੋਕ ਇੰਨੇ ਕੁ ਮੁਸੀਬਤ ਦੇ ਵਿੱਚ ਘਿਰੇ ਹੋਏ ਨੇ ਕਿ ਲੋਕਾਂ ਨੂੰ ਵੇਖ ਕੇ ਤ੍ਰਹਿ ਤ੍ਰਹਿ ਨਿਕਲ ਰਿਹਾ ਹੈ। ਲੋਕਾਂ ਨੂੰ ਅੱਜ ਮਦਦ ਦੀ ਇੰਨੀ ਜ਼ਰੂਰਤ ਹੈ ਕਿ ਪਾਸੇ ਤੋਂ ਆ ਕੇ ਲੋਕ ਹੱਥ ਵਧਾ ਰਹੇ ਨੇ, ਲੇਕਿਨ ਕਿਸੇ ਤਰ੍ਹਾਂ ਦੀ ਵੀ ਸਰਕਾਰ ਵੱਲੋਂ ਜਿਹੜਾ ਹੈ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਜੇਕਰ ਗੱਲ ਕਰੀਏ, ਜਿੱਥੇ ਪਾਣੀ ਥੋੜੇ ਘੰਟੇ ਘੰਟੇ ਬਾਅਦ ਹੀ ਵੱਧ ਦੀ ਮਾਤਰਾ ਵਿੱਚ ਨਜ਼ਰ ਆ ਰਿਹਾ ਹੈ, ਹੜ੍ਹਾਂ ਦੀ ਮਾਰ ਕਰਕੇ ਲੋਕ ਜਿਹੜੇ ਨੇ ਦਿਨ ਬ ਦਿਨ ਡਾਊਨ ਹੁੰਦੇ ਜਾ ਰਹੇ ਨੇ। ਲੋਕਾਂ ਦੇ ਘਰੇ ਚਾਰਾ ਖਤਮ ਹੋ ਗਿਆ ਹੈ, ਖਾਣਾ ਤੱਕ ਖਤਮ ਹੋ ਗਿਆ ਹੈ, ਲੇਕਿਨ ਲੋਕਾਂ ਦੀ ਮਦਦ ਲਈ ਕੋਈ ਵੀ ਨਹੀਂ ਪਹੁੰਚ ਪਾ ਰਿਹਾ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਤਸਵੀਰਾਂ ਦੇਖੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਛੱਤਾਂ ਤੱਕ ਢਹਿ ਗਈਆਂ ਨੇ, ਲੋਕਾਂ ਦੇ ਪਸ਼ੂ ਤੱਕ ਮਰ ਗਏ ਨੇ। ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦਾ ਤਾਂ ਨੁਕਸਾਨ ਜਿਹੜਾ ਹੋਣਾ ਹੀ ਹੋਣਾ ਸੀ, ਲੇਕਿਨ ਇਹ ਜਿਹੜੇ ਕਹਿੰਦੇ ਸੀ ਕਿਸਾਨਾਂ ਕੋਲ ਕਰੋੜਾਂ ਦੀਆਂ ਗੱਡੀਆਂ ਨੇ, ਲੱਖਾਂ ਦੀਆਂ ਗੱਡੀਆਂ ਨੇ, ਜਿਹੜੇ ਕਿਸਾਨ ਨੇ ਏਸੀਆਂ ਦੇ ਵਿੱਚ ਸੌਂਦੇ ਨੇ, ਤੇ ਅੱਜ ਉਹ ਕਿੱਥੇ ਨੇ ਕਿਸਾਨ? ਸਾਨੂੰ ਵੀ ਦਿਖਾਓ, ਕਿਉਂਕਿ ਕਿਸਾਨਾਂ ਉੱਤੇ ਜਦੋਂ ਵੀ ਦੇਖੋ ਬੜੇ ਵੱਡੇ ਜਿਹੜੇ ਤੰਜ ਕੱਸੇ ਜਾਂਦੇ ਨੇ ਕਿ ਇਹਨਾਂ ਕੋਲ ਲੱਖਾਂ ਦੀਆਂ ਟਰਾਲੀਆਂ ਨੇ, ਲੱਖਾਂ ਦੇ ਯੇ ਨੇ, ਲੱਖਾਂ ਦੇ ਵੋ ਨੇ। ਕਿਸਾਨ ਅੱਜ ਪਾਣੀ ਦੇ ਵਿੱਚ ਡੁੱਬਿਆ ਪਿਆ ਹੈ, ਜਿਹਦੇ ਵਿੱਚ ਮੈਂ ਕਹਿੰਦੀ ਹਾਂ ਕਿ ਲੋਕਾਂ ਦੀਆਂ ਲੱਖਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਨੇ, ਲੋਕਾਂ ਦੇ ਘਰਾਂ ਚੋਂ ਖਾਣੇ ਤੱਕ ਖਤਮ ਹੋ ਰਹੇ ਨੇ।
ਦੇਖਿਆ ਨਹੀਂ ਜਾ ਰਿਹਾ। ਜਿਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਚੱਲ ਰਹੀਆਂ ਨੇ, ਵੇਖਿਆ ਨਹੀਂ ਜਾ ਰਿਹਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਾਂ ਸਿਰਫ ਤਾਮਿਲਨਾਡੂ ਨਜ਼ਰ ਆ ਗਿਆ ਤੇ ਆਪਦੀ ਧਰਮ ਪਤਨੀ ਨੂੰ ਲੈ ਕੇ, ਜਿਹੜੀ ਉਹਨਾਂ ਦੀ ਧਰਮ ਪਤਨੀ ਸਟੇਜਾਂ ਤੇ ਕਹਿੰਦੀ ਹੈ ਕਿ ਭਗਵੰਤ ਸਿੰਘ ਮਾਨ ਨੂੰ ਤਾਂ ਨੀਂਦ ਹੀ ਨਹੀਂ ਆਉਂਦੀ, ਉਹ ਤਾਂ ਵਿਚਾਰੇ ਰਾਤ ਰਾਤ ਸੌਂਦੇ ਨਹੀਂ, ਪੰਜਾਬ ਬਾਰੇ ਬਹੁਤ ਸੋਚਦੇ ਨੇ। ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਦੂਸਰੇ ਪਾਸੇ ਜੇ ਬੀਜੇਪੀ ਦੀ ਗੱਲ ਕਰ ਲਈਏ, ਜਿਹੜੇ ਕਹਿੰਦੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਨੇ, ਤਾਂ ਉਹ ਕਿੱਥੇ ਨੇ? ਅੱਜ ਪੰਜਾਬ ਦੇ ਕਿਸਾਨਾਂ ਨੂੰ ਲੋੜ ਹੈ, ਲੇਕਿਨ ਕੋਈ ਵੀ ਕਿਸੇ ਪਾਸੇ ਦਿਖਾਈ ਨਹੀਂ ਦੇ ਰਿਹਾ। ਜਿੱਥੇ ਬੇੜਿਆਂ ਤੱਕ ਦੀ ਗੱਲ ਕੀਤੀ ਜਾ ਰਹੀ ਹੈ, ਮੰਗਾਂ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਲੋਕ ਇਧਰੋਂ ਉਧਰ ਸਮਾਨ ਲਿਆਉਣ 'ਚ ਔਖੇ ਹੋਏ ਪਏ ਨੇ। ਹਾਲਾਂਕਿ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਪ੍ਰੋਵਾਈਡ ਕਰਵਾਈ ਗਏ ਨੇ ਬੇੜੇ, ਉਹਨਾਂ ਨੇ ਕੁਝ ਪੰਜ ਲੱਖ ਦੇ ਕਰੀਬ ਪੈਸੇ ਵੀ ਦਿੱਤੇ ਨੇ, ਪ੍ਰੋਵਾਈਡ ਵੀ ਕਰਵਾਏ ਨੇ। ਲੇਕਿਨ ਜਿਹੜੀਆਂ ਸਰਕਾਰਾਂ ਦੀ ਅਸੀਂ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਹੁੰਮ ਹੁੰਮ ਕੇ ਕਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਆਏ ਆ, ਆਮ ਲੋਕਾਂ ਲਈ ਆਏ ਆ, ਤੇ ਅੱਜ ਆਮ ਲੋਕ ਡੁੱਬਦਾ ਜਾ ਰਿਹਾ ਹੈ। ਜਿੱਥੇ ਹੜ੍ਹਾਂ ਦੀ ਮਾਰ ਨੇ ਘੇਰਾ ਪਾ ਰੱਖਿਆ ਹੈ ਪੰਜਾਬ ਨੂੰ, ਤੇ ਪੰਜਾਬ ਦੇ ਮੁੱਖ ਮੰਤਰੀ ਆਪਦੇ ਪਿੰਡ ਤੱਕ ਵੀ ਦੇਖਣ ਨਹੀਂ ਆਏ। ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਣਾ ਸੂਬਾ ਹੈ, ਲੋਕਾਂ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਲਈਆਂ ਨੇ, ਅੱਜ ਹੜ੍ਹਾਂ ਦੀ ਇੰਨੀ ਸਥਿਤੀ ਡੂੰਘੀ ਹੁੰਦੀ ਜਾ ਰਹੀ ਹੈ, ਸਕੂਲਾਂ 'ਚ ਪੜ੍ਹਦੇ ਬੱਚੇ ਘਰਾਂ 'ਚ ਬੈਠ ਗਏ ਨੇ, ਸਿਰਫ ਛੁੱਟੀਆਂ ਦੇ ਐਲਾਨ ਕਰ ਦਿੱਤੇ ਨੇ, ਲੇਕਿਨ ਉਹਨਾਂ ਨੂੰ ਕੋਈ ਸਹੂਲਤਾਂ ਪ੍ਰੋਵਾਈਡ ਕਰਵਾਓ। ਭਗਵੰਤ ਸਿੰਘ ਮਾਨ ਨੂੰ ਚਾਹੀਦਾ ਹੈ, ਉਹ ਡੇਰੇ ਕਿੱਥੇ ਨੇ ਜਿੱਥੇ ਲੋਕ ਕਿਸਾਨ ਆਪਦੇ ਕੰਮਕਾਜ ਛੱਡ ਕੇ ਉਹਨਾਂ ਡੇਰਿਆਂ ਦੇ ਵਿੱਚ ਸਤਸੰਗ ਸੁਣਨ ਜਾਂਦੇ ਨੇ, ਉਹਨਾਂ ਨੂੰ ਮੰਨਦੇ ਨੇ, ਉਹਨਾਂ ਡੇਰਿਆਂ ਦੇ ਦਰਵਾਜ਼ੇ ਖੋਲੋ।